ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਮਾਰਨਿੰਗ ਦਾ ਟਾਈਮ ਕਿਵੇਂ ਕਵਾਂ, ਕਿਉਂਕਿ ਦਿਨ ਤਾਂ ਚੜ੍ਹ ਹੀ ਗਿਆ। ਆਪਣਾ 4:45 ਉੱਠਦੇ ਹੁੰਦੇ ਆ, ਨਹਾ ਧੋ ਕੇ 5:30 ਹੋ ਜਾਂਦੇ ਤੁਹਾਨੂੰ ਪਤਾ, ਤੇ 5:30 ਹੋ ਜਾਂਦੇ, ਪਾਠ ਪੂਜਾ ਕਰਦੇ 6 ਵੱਜ ਜਾਂਦੇ ਆ। ਤੇ ਇੱਥੇ ਬੇਬੀ ਵੀ ਉੱਠ ਖੜ੍ਹ ਕੇ ਆ ਗਿਆ ਸੀਗਾ, ਕਿਉਂਕਿ 6 ਵੱਜ ਗਏ ਸੀਗੇ। ਤੇ ਲਓ ਜੀ, ਬੇਬੀ ਬਸ ਉੱਠ ਕੇ ਆ ਗਿਆ ਸੀ, ਆਪਾਂ ਕਰ ਲਿਆ ਪਾਠ ਪੂਜਾ ਆਪਦਾ। ਵਾਹਿਗੁਰੂ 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 ਵਾਹਿਗੁਰੂ। ਇਹਨੂੰ ਕੀ ਚੱਕ ਕੇ ਨਾ ਐਂ ਕਰਕੇ ਤੇ ਇਹਨੂੰ ਐਂ ਧਰ ਦਿੰਦੀਆਂ ਇਹਦੇ ਉੱਤੇ, ਅੱਗ ਦੇ ਉੱਤੇ, ਮਤਲਬ ਅੱਗ ਦੇ ਉੱਤੇ ਐਂ ਸੇਕੀ ਜਾਂਦੀਆਂ ਨੇ, ਤੇ ਜੋ ਕਿ ਬਿਲਕੁਲ ਗਲਤ ਹੈ। ਇਹਦੇ ਨਾਲ ਕੈਂਸਰ ਦੀ ਬਿਮਾਰੀ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਕੀ ਗੰਦੀਆਂ ਗੈਸਾਂ ਹੁੰਦੀਆਂ ਨੇ। ਲੋਕ ਤਾਂ ਨਾ ਛੱਲੀਆਂ ਵੀ ਭੁੰਨਦੇ ਤੇ ਬਹੁਤ ਕੁਛ ਕਰਦੇ ਨੇ, ਜਿਵੇਂ ਤਵੇ ਤੋਂ ਲਾ ਕੇ। ਕਦੇ ਵੀ ਰੋਟੀ ਹੈ ਜਿਹੜੀ ਹਮੇਸ਼ਾ ਨਾ ਤਵੇ ਦੇ ਉੱਪਰ ਸੇਕੋ, ਬੇਸ਼ੱਕ ਟਾਈਮ ਥੋੜ੍ਹਾ ਵੱਧ ਲੱਗ ਜਾਂਦਾ, ਟਾਈਮ ਦੀ ਗੱਲ ਮੰਨਦੇ ਆ ਕਿ ਥੋੜ੍ਹਾ ਵੱਧ ਲੱਗਦਾ ਹੈਗਾ। ਉਹ ਜਿਹੜੀ ਥੱਲੇ ਗੈਸ, ਉਹਦੇ 'ਚ ਗੰਦੀ ਗੈਸ ਪੈ ਜਾਂਦੀ, ਬਿਮਾਰੀ ਦਾ ਘਰ ਹੀ ਹੈ ਨਾ। ਤੇ ਫਿਰ ਇਹ ਕਈ ਬੁੜੀਆਂ ਮੈਂ ਵੇਖੀਆਂ ਨੇ ਕਿ ਛੇਤੀ ਦੀ ਮਾਰ ਕੇ ਥੱਲੇ ਇਹਦੇ ਕਰੀ ਜਾਂਦੀਆਂ ਦਵਾ ਦਵ ਕਾਲਾ ਮਾਲਾ ਆ, ਤੇ ਜਿਹੜਾ ਬਾਹਲਾ ਬਾਹਲਾ ਗਲਤ ਹੈਗਾ, ਬਿਮਾਰੀ ਨੂੰ ਸੱਦਾ ਦੇਣ ਵਾਲੀ ਗੱਲ ਆ। ਨਾ ਮੈਂ ਤਾਂ ਉਹ ਮੈਨੂੰ ਯਾਦ ਆ ਗਈ ਗੱਲ, ਮੈਂ ਨਾ ਉੱਥੇ ਪਕਾਉਂਦੀ ਪਕਾਉਂਦੀ ਗੱਲ ਯਾਦ ਆ ਗਈ, ਮੈਂ ਕਿਹਾ ਚਲ ਤੁਹਾਨੂੰ ਗੱਲ ਹੀ ਦੱਸ। ਕਈ ਕਰਦੀਆਂ, ਜਿਹਨਾਂ ਕਰਦੀਆਂ ਉਹਨਾਂ ਨੂੰ ਪਤਾ ਹੋਊਗਾ। ਵਲੌਗ ਦੇਖੋ ਤੁਸੀਂ, ਬਹੁਤ ਗਲਤ ਚੀਜ਼ ਹੈ। ਇਹਨੂੰ ਸਰਚ ਕਰਕੇ ਦੇਖੋ ਗੈਸ ਨੂੰ, ਗੈਸ 'ਤੇ ਰੋਟੀ ਪਕਾਉਣਾ ਕਿੰਨਾ ਖਤਰਨਾਕ ਹੈਗਾ। ਵੇਖ ਲਓ ਤੁਸੀਂ। ਪੁੱਤ ਕਰ ਦੋ ਮਿਆਉ, ਸਤਿ ਸ਼੍ਰੀ ਅਕਾਲ ਵੀ ਕਰ ਦੋ, ਸਤਿ ਸ਼੍ਰੀ ਅਕਾਲ ਫਰੈਂਡ ਨੂੰ, ਸਤਿ ਸ਼੍ਰੀ ਅਕਾਲ, ਹੱਥ ਪਿੱਛੇ ਜੋੜ ਕੇ, ਦੀਂਹਦਾ ਨਹੀਂ ਪਿਆ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਮਿਆਉ, ਕੈਟੀ ਆ ਗਈ ਜੀ, ਡਰ ਪੋ, ਡਰ ਜੋ, ਡਰ ਜੋ, ਮੇਰੀ ਕੈਟੀ ਆ ਗਈ ਕੁੜੀਓ। ਲਓ ਜੀ, ਇੱਥੇ ਮੈਂ ਪੈਕ ਕਰ ਰਹੀ ਸੀ ਟਿਫਨ ਤੇ ਨਾਲ ਜਪਜੋਤ ਦੇ ਧਰ ਰਹੀ ਸੀ ਸੁੱਕੇ ਆਲੂ ਜਿਹੜੇ, ਤੇ ਮੈਂ ਕਿਹਾ ਇੱਕ ਪਾਸੇ ਜਪਜੋਤ ਦੇ ਬਣ ਜਾਣਗੇ। ਅਸੀਂ ਪੇਠਾ ਬਣਾਇਆ ਸੀ, ਸੋ ਨਾਲ ਨਾਲ ਮੈਂ ਇਹਨਾਂ ਦੇ ਹਸਬੈਂਡ ਦਾ ਟਿਫਨ ਰੈਡੀ ਕਰ ਰਹੀ ਸੀ, ਨਾਲ ਨਾਲ ਜਪਜੋਤ ਦਾ ਤੇਲ ਧਰਿਆ ਹੋਇਆ ਸੀ। ਜਦੋਂ ਕੜ੍ਹ ਗਿਆ ਤੇ ਆਪਾਂ ਵਿੱਚ ਪਾ ਦਾਂਗੇ ਆਲੂ, ਜੀਰੇ ਵਾਲੇ ਆਲੂ ਖਾਊਗਾ ਉਹ ਜਪਜੋਤ। ਚਲੋ ਜੀ, ਬਣਾਉਂਦੇ ਹਾਂ ਆਲੂ। ਤੇ ਚਲੋ ਜੀ, ਇੱਥੇ ਮੈਂ ਹਸਬੈਂਡ ਦੇ ਟਿਫਨ ਦੇ ਵਿੱਚ ਛੋਲੇ ਤੇ ਉਹ ਮਖਾਣੇ ਵਗੈਰਾ ਰੋਸਟ ਕਰਕੇ ਪਾਉਂਦੇ ਹੁੰਦੇ ਇੱਕ ਟਿਫਨ ਦੀ ਡੱਬੀ, ਉਹ ਕਰ ਲਿਆ। ਜੱਪ ਦਾ ਵੀ ਟਿਫਨ ਰੈਡੀ ਕਰਤਾ ਇੱਥੇ ਮੈਂ। ਲਓ ਜੀ, ਇੱਥੇ ਚੱਲੀ ਮੈਂ ਗਊ ਮਾਤਾ ਰੋਟੀ ਚੜਾਉਣ। ਤੁਹਾਨੂੰ ਪਤਾ ਰੋਟੀ ਸਟਾਰਟ ਕਰਨ ਤੋਂ ਪਹਿਲਾਂ ਪਹਿਲੀ ਰੋਟੀ ਮੈਂ ਗਊ ਮਾਤਾ ਲਈ ਬਣਾਉਂਦੀ ਹਾਂ, ਦੂਜੀ ਰੋਟੀ ਆਪਾਂ ਕੁੱਤੇ ਲਈ ਬਣਾਉਂਦੇ, ਮਤਲਬ ਡੋਗੀ ਦੇ ਲਈ। ਬਾਹਰ ਗੇਟ ਦੇ ਕੋਲ ਕੁੰਡਾ ਪਿਆ, ਕੁੰਡੇ ਦੇ ਵਿੱਚ ਪਾ ਕੇ ਆ ਜਾਂਦੀ ਹੁੰਦੀ ਮੈਂ, ਅਤੇ ਉਦੋਂ ਬਾਅਦ ਘਰ ਦੀਆਂ ਰੋਟੀਆਂ ਸਟਾਰਟ ਕਰਦੀ ਹੁੰਦੀ ਹਾਂ ਮੈਂ। ਅਤੇ ਇੱਥੇ ਬਸ ਤੁਹਾਨੂੰ ਪਤਾ ਬੇਬੀ ਅੱਜ ਸਦੇਹਾਂ ਉੱਠ ਕੇ 6 ਵਜੇ ਉੱਠ ਖੜ੍ਹਿਆ ਸੀ, ਅਤੇ ਬਸ ਮੈਂ ਦਵਾ ਦਵ, ਮੰਮੀ ਇੱਧਰ ਪਸ਼ੂ ਨੁਹਾਈ ਜਾਂਦੇ ਆ, ਤੇ ਮੈਂ ਬਾਹਰ ਚੱਲੀ ਹਾਂ ਕੁੰਡੇ ਦੇ ਵਿੱਚ ਰੋਟੀ ਪਾਉਣ, ਤੇ ਇਹਦੋਂ ਬਾਅਦ ਬਸ ਬਾਕੀ ਕੰਮਾਂ ਵੱਲ ਹੋਵਾਂਗੇ ਆਪਾਂ। ਲਓ ਜੀ, ਇੱਧਰ ਆ ਗਈ ਸੀ ਮੈਂ, ਰੋਟੀ ਬਾਹਰ ਪਾ ਕੇ ਤੇ ਆ ਗਈ ਸੀ। ਮੈਂ ਕਿਹਾ ਉਹਦਾ ਭਾਂਡੇ ਮਾਂਜਦਾ, ਜਿਹੜੇ ਭਾਂਡੇ ਹੁੰਦੇ ਪਹਿਲਾਂ ਮੈਂ ਨਾਲ ਦੀ ਨਾਲ ਮਾਂਜ ਦਿੰਦੀ, ਉਹਦੋਂ ਬਾਅਦ ਤੁਹਾਨੂੰ ਪਤਾ ਰੋਟੀ ਖਾ ਕੇ ਫੇਰ ਭਾਂਡੇ ਹੋ ਜਾਂਦੇ, ਫਿਰ ਬਾਹਲੇ ਹੋ ਜਾਂਦੇ ਇਕੱਠੇ। ਤੇ ਮੈਂ ਕਿਹਾ ਚੱਲ ਪਹਿਲਾਂ ਵਾਲੇ ਪਹਿਲਾਂ ਮਾਂਜ ਦਿੰਦੀ, ਫਿਰ ਰੋਟੀ ਖਾ ਕੇ ਰੋਟੀ ਵਾਲੇ ਮਾਂਜ ਦਾਂਗੇ। ਚਲੋ ਜੀ, ਇੱਥੇ ਮਾਂਜ ਦਿੰਦੇ ਦਵਾ ਦਵ ਭਾਂਡੇ ਆਪਾਂ। ਜੱਪ ਨੂੰ ਨਾ ਮੈਂ ਕਿਹਾ ਫੇਰ ਹੀ ਤਿਆਰ ਕਰੂੰਗੀ, ਆਪਦਾ ਬ੍ਰੇਕਫਾਸਟ ਰੈਡੀ ਕਰ ਲਾਂ, ਚਿੱਲਾ ਬਣਾਉਣਾ ਅੱਜ। ਫਿਰ ਤੁਹਾਨੂੰ ਪਤਾ ਬਾਰ ਬਾਰ ਆਉਣਾ ਔਖਾ ਲੱਗਦਾ ਕਿਚਨ 'ਚ। ਲਓ ਜੀ, ਜਪਜੋਤ ਬੇਟਾ ਵੀ ਨਹਾ ਧੋ ਕੇ ਆ ਗਿਆ ਸੀ। ਮੈਂ ਇਹਨੂੰ ਕਰ ਰਹੀ ਸੀ ਰੈਡੀ, ਕਿਉਂਕਿ ਇਹਦਾ ਜੂੜਾ ਆਪਾਂ ਪਹਿਲਾਂ ਕਰ ਦਿੰਦੇ ਨਹਾਉਣ ਤੋਂ ਪਹਿਲਾਂ, ਕਿਉਂਕਿ ਵਾਲ ਬਾਅਦ ਚੋਂ ਗਿੱਲੇ ਹੋ ਜਾਂਦੇ ਆ। ਸੋ ਪਹਿਲਾਂ ਜੂੜਾ ਕਰਦੇ ਤੇ ਅਸੀਂ ਪਿਆਰ ਕਰ ਰਹੇ ਸੀ, ਮੰਮਾ ਨੂੰ ਬਹੁਤ ਪਿਆਰ ਕਰ ਰਿਹਾ ਸੀਗਾ। ਕਈ ਵਾਰ ਇਹਨੂੰ ਐਦਾਂ ਹੁੰਦਾ ਬਸ ਤਿਆਰ ਹੋ ਕੇ ਫਿਰ ਮੇਰੇ ਗਲ ਨੂੰ ਚਿੰਬੜ ਜਾਂਦਾ, ਫਿਰ ਗੱਲਾਂ ਬਾਤਾਂ ਕਰਦੇ ਰਹਿੰਦੇ ਅਸੀਂ ਦੋਵੇਂ ਜਣੇ।
ਬ੍ਰੈਡ ਵੀ ਗਰਮ ਕਰਾ ਦੂੰਗੀ ਮੈਂ। ਹਾਂਜੀ। ਵਾਓ, ਨਵੀਆਂ ਚੱਪਲਾਂ ਲੈ ਕੇ ਮੰਮਾ ਜੋਗੀਆਂ। ਇੱਥੇ ਆ ਕੇ ਦਿਖਾਇਓ ਕਿਹੜੀਆਂ ਚੱਪਲਾਂ। ਉੱਥੇ ਦਿਖਾ ਦਿਓ, ਨਿਊ ਨਿਊ ਫਰੈਂਡ। ਇੱਥੇ ਆ ਜਾਓ, ਇੱਥੇ। ਇੱਥੇ, ਇੱਥੇ। ਉਹ ਵਿੱਚ ਸ਼ੀਸ਼ੇ, ਉਹ ਦੇਖੋ ਕੈਮਰੇ 'ਚ। ਨਿਊ ਚੱਪਲ, ਨਿਊ ਚੱਪਲ, ਕਹਿੰਦਾ ਨਵੀਂ ਚੱਪਲ ਲੈ ਕੇ ਆਇਆ ਮੈਂ ਤੇਰੇ ਵਾਸਤੇ।
ਲਓ ਜੀ, ਇੱਥੇ ਮੈਂ ਬਾਇਓਡਾਟਾ ਲਿਖ ਰਹੀ ਸੀ, ਮੈਨੂੰ ਲਿਖਾ ਰਹੇ ਸੀ ਹਸਬੈਂਡ ਕਿ ਲਿਖ ਲਾ ਤੂੰ, ਆਪਣੀ ਗਾਂ ਵਿਕਾਊ ਹੈਗੀ ਇੱਕ, ਤੇ ਉਹਦਾ ਬਾਇਓਡਾਟਾ ਲਿਖ ਕੇ ਆਪਾਂ ਵੀਡੀਓ ਅਪਲੋਡ ਕਰਨੀ ਸੀ ਚੈਨਲ ਤੇ। ਤੇ ਚਲੋ ਜੀ, ਬਸ ਉਹ ਲਿਖ ਰਹੀ ਸੀ ਮੈਂ ਇਸ ਟਾਈਮ।
ਲਓ ਜੀ, ਜੱਪ ਹੋਰਾਂ ਨੂੰ ਤੋਰਦੇ ਆਪਾਂ ਸਕੂਲ ਲਈ। ਆ ਫਿਰਦਾ ਜੱਟ ਬੱਲੇ ਲੈ ਕੇ ਖੇਡਦਾ। ਛੱਡ ਦਿਓ ਇੱਥੇ, ਇੱਥੇ ਰੱਖ ਦਿਓ ਬੱਲਾ, ਇੱਥੇ ਰੱਖ ਦਿਓ, ਇੱਥੋਂ ਲੈ ਲਓ ਜੀ। ਬੱਲਾ ਇੱਥੇ ਰੱਖ ਦਿਓ, ਇੱਥੋਂ ਲੈ ਜਾਓ ਜੀ। ਮੈਨੂੰ ਫੜਾ ਦਿਓ, ਮੈਂ ਅੱਗੇ ਲੈ ਜਾਊਂ। ਚਲੋ, ਹਾਂ, ਚਲੋ, ਚਲੋ ਪਾਪਾ ਦੇ ਕੋਲ ਚਲੋ। ਮੰਮਾ ਨੂੰ ਫੜਾ ਦਿਓ ਤੁਸੀਂ ਬੱਲਾ, ਇਹ ਵੀ ਫੜਾ ਦਿਓ ਮੈਨੂੰ, ਬਾਲ ਵੀ ਫੜਾ ਦਿਓ। ਚਲੋ, ਚੜ੍ਹੋ ਪਾਪਾ ਜੀ ਕੋਲ, ਭੱਜ ਕੇ ਛਾਲ ਮਾਰ ਕੇ ਚੜ੍ਹਿਆ ਕਰੋ।
ਮੈਂ ਚੜ੍ਹਨਾ ਪੁੱਤ, ਗੇਅਰ ਨਾ ਪਾ ਦੀ। ਓਏ ਗੇਅਰ।
Thank you ਬੇਟਾ। ਬਾਏ ਬੇਟਾ, ਬਾਏ ਕਰੋ, ਬਾਏ। ਹੈਂ? ਸਮਝ ਨਹੀਂ ਆਈ। ਆ ਪੂਛ ਜੀ ਇਹਦੇ ਮੂੰਹ ਤੇ ਆ ਗਈ, ਸਾਈਡ ਤੇ ਕਰ ਦੋ। ਪੂਛ ਜੀ ਟੇਢਾ ਟੇਢਾ। ਹਾਂ। ਜੋਤ ਬੇਟਾ, ਬਾਏ। ਹਾਏ। ਲਓ ਜੀ, ਮੈਂ ਤਿਆਰ ਕਰਨ ਲੱਗੀ ਸੀ, ਫੇਰ ਆ ਗਈ ਸੀ ਕਿਚਨ। ਤੁਸੀਂ ਕਹਿਣਾ ਕਿਚਨ ਚੋਂ ਨਹੀਂ ਨਿਕਲਦੀ। ਤੇ ਮੈਂ ਤਿਆਰ ਕਰਨ ਲੱਗੀ ਸੀਗੀ, ਨਮਕ ਮੁੱਕਿਆ ਪਿਆ ਸੀ ਆਪਣਾ ਲੱਸੀ ਵਾਲਾ, ਤੇ ਮੈਂ ਕਹਿਣਾ ਘਰੇ ਤਿਆਰ ਕਰ ਲੈਂਦੇ ਹਾਂ, ਕਿਉਂਕਿ ਨਾ ਦੋ ਕੱਲ੍ਹ ਦਾ ਮੁੱਕਿਆ ਹੋਇਆ। ਤੇ ਆਪਾਂ ਤਿਆਰ ਉਹਦੇ ਲਈ ਲਿਆ ਆਪਾਂ, ਇੱਕ ਮਿੰਟ, ਕਾਲੀ ਮਿਰਚ ਲਈ ਹੈ, ਅਜਵਾਇਣ ਲਿਆ ਤੇ ਜੀਰਾ ਲਿਆ। ਇਹਨਾਂ ਨੂੰ ਆਪਾਂ ਰੋਸਟ ਕਰ ਲਾਂਗੇ। ਇਹਨੂੰ ਰੋਸਟ ਕਰ ਲੈਂਦੇ ਆਪਾਂ ਦਬਾ ਦਬ ਤਿੰਨੇ ਚੀਜ਼ਾਂ ਨੂੰ। ਹੁਣ ਤੁਹਾਨੂੰ ਧਰ ਕੇ ਗਈ ਨੂੰ ਵਾਹਵਾ ਚਿਰ ਹੋ ਗਿਆ। ਇਹਨਾਂ ਤਿੰਨਾਂ ਨੂੰ ਰੋਸਟ ਕਰ ਲੈਂਦੇ ਆਪਾਂ।
ਇਹ ਹੈਗੀ ਹੈ ਕਾਲੀ ਮਿਰਚ, ਅਜਵਾਇਣ ਤੇ ਜੀਰਾ, ਤਿੰਨਾਂ ਚੀਜ਼ਾਂ ਨੂੰ ਆਪਾਂ ਰੋਸਟ ਕਰਦੇ ਬਣਾਉਣ ਲੱਗੇ ਆਪਾਂ ਲੱਸੀ ਵਿੱਚ ਪਾਉਣ ਵਾਲਾ ਨਮਕ। ਕਈ ਵਾਰ ਆਪਣਾ ਜਿਵੇਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹੈਗੇ ਆ ਨਾ, ਤੇ ਉਹ ਮੁੱਕ ਵੀ ਜਾਂਦਾ ਹੁੰਦਾ, ਤੇ ਮੈਂ ਹੁਣ ਸੋਚਿਆ ਘਰੇ ਹੀ ਤਿਆਰ ਕਰ ਲਿਆ ਕਰਾਂਗੇ। ਆਪਾਂ ਕਹਿ ਦਿੰਦੇ ਕੰਮ ਔਖਾ, ਟਾਈਮ ਤਾਂ ਲੱਗਦਾ ਹੀ ਹੁੰਦਾ ਕੋਈ ਵੀ ਕੰਮ ਆ। ਚਲੋ ਮੈਂ ਕਿਹਾ ਘਰੇ ਤਿਆਰ ਕਰਦੇ ਆਪਾਂ। ਤਿੰਨ ਚੀਜ਼ਾਂ ਲੈ ਲਈਆਂ ਆਪਾਂ। ਇਹਦੇ ਵਿੱਚ ਲੈ ਆਪਾਂ ਹੋਰ ਵੀ ਚੀਜ਼ਾਂ ਸਕਦੇ ਹਾਂ ਹਨਾ, ਦਾਲਚੀਨੀ ਵੀ ਪਾ ਸਕਦੇ ਹਾਂ। ਇਹ ਨਹੀਂਗਾ ਕਿ ਦਾਲਚੀਨੀ ਦਾ ਟੁਕੜਾ ਪਾ ਲਓ ਇਹਦੇ 'ਚ ਰੋਸਟ ਕਰਕੇ, ਕਿਉਂਕਿ ਦਾਲਚੀਨੀ ਦੇ ਬਹੁਤ ਫਾਇਦੇ ਹੈਗੇ ਆ ਹਨਾ। ਸੋ ਇਸ ਟਾਈਮ ਤਾਂ ਮੈਂ ਜਿਹੜੇ ਮੇਨ ਤਾਂ ਤਿੰਨ ਚੀਜ਼ਾਂ ਇਹ ਲਈਆਂ ਨੇ। ਲਓ ਜੀ, ਇਹ ਹੋ ਗਿਆ ਰੋਸਟ ਇਸ ਟਾਈਮ, ਠੀਕ ਹੈ, ਧੂੰਆਂ ਨਿਕਲਣ ਲੱਗ ਗਿਆ, ਇਹ ਹੋ ਗਏ ਰੋਸਟ। ਤੇ ਚਲੋ ਜੀ, ਇਹਨੂੰ ਕਰਦੇ ਹੁਣ ਆਪਾਂ ਬੰਦ। ਲਓ ਜੀ, ਤਿੰਨੇ ਚੀਜ਼ਾਂ ਆਪਾਂ ਨਾ ਰੋਸਟ ਕਰ ਲਈਆਂ। ਹੁਣ ਥੋੜ੍ਹਾ ਠੰਡਾ ਹੋਣ ਦਿੰਦੇ ਇਹਨੂੰ ਆਪਾਂ, then ਤੁਹਾਨੂੰ ਦੱਸਾਂਗੇ ਇਹ 'ਚ ਐਡ ਕਰਾਂਗੇ ਕੀ ਕੁਛ। 2 ਕੁ ਮਿੰਟ ਇਹਨੂੰ ਠੰਡਾ ਹੋ ਲੈਣ ਦਈਏ ਆਪਾਂ। ਠੰਡਾ ਹੋ ਲੈਣ ਦਿਓ, ਫਿਰ ਆਪਾਂ ਦੇਖਦੇ ਕੀ ਕਰਨਾ। ਥੋੜ੍ਹਾ ਜਿਹਾ ਇਹਦੇ ਵਿੱਚ ਓਰੀਗੈਨੋ ਪਾ ਲਾਂਗੇ ਆਪਾਂ, ਜਿਹਨੂੰ ਕਹਿ ਦਿੰਦੇ ਆਪਾਂ ਪੁਦੀਨੇ ਦਾ ਜਿਹੜਾ ਹੁੰਦਾ ਨਾ, ਥੋੜ੍ਹਾ ਜਿਹਾ ਉਹ ਪਾ ਲਾਂਗੇ ਆਪਾਂ, ਟੇਸਟ ਹੋਰ ਵੀ ਵਧੀਆ ਹੋ ਜਾਊਗਾ ਇਹਦਾ। ਇਹ ਜਿਹੜਾ ਪੇਸਟ ਆ, ਮਤਲਬ ਆਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਹੁਣ ਆਪਾਂ ਪੀਸ ਲਗਾਵਾਂਗੇ। ਠੰਡੀਆਂ ਹੋ ਗਈਆਂ, ਪੀਸ ਕੇ ਲਿਆਉਂਦੇ ਇਹਨੂੰ ਆਪਾਂ। ਲਓ ਜੀ, ਇਹਨੂੰ ਮਿਕਸਰ ਦੇ ਵਿੱਚ ਪੀਸ ਕੇ ਲਿਆਉਂਦੇ ਆਪਾਂ। ਆਪਾਂ ਜਿਹੜਾ ਤਿੰਨੇ ਚੀਜ਼ਾਂ ਸੀ, ਚਾਰੇ ਚੀਜ਼ਾਂ ਆਪਾਂ ਪੀਸ ਲਿਆਂਦੀਆਂ ਠੰਡੀਆਂ ਕਰਕੇ, ਤੇ ਇਸ ਤਰ੍ਹਾਂ ਦਾ ਪੇਸਟ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਕੀ ਮਿਕਸ ਕਰਾਂਗੇ? ਇਹਦੇ ਵਿੱਚ ਜੇਕਰ ਤੁਹਾਡੇ ਕੋਲ ਤਾਂ ਹੈਗਾ ਕਾਲਾ ਨਮਕ, ਤਾਂ ਕਾਲਾ ਨਮਕ ਨੂੰ ਮਿਕਸ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਨਹੀਂ ਹੈਗਾ ਕਾਲਾ ਨਮਕ, ਤੇ ਵੈਸੇ ਬੈਨੀਫੀਸ਼ੀਅਲ ਜਿਹੜਾ ਚਿੱਟਾ ਨਮਕ ਆਪਾਂ ਕਹਿ ਦਿੰਦੇ ਘਰਾਂ 'ਚ ਵਰਤਦੇ, ਉਹ ਮਾੜਾ ਗਿਣਿਆ ਗਿਆ ਹੈ ਡਾਕਟਰਾਂ ਵੱਲੋਂ। ਸੋ ਆਪਾਂ ਹੁਣ ਜਿਹੜਾ ਇੱਕ ਸੇਂਦਾ ਨਮਕ ਹੁੰਦਾ, ਨਾਮ ਸੇਂਦੇ ਨਮਕ ਤੋਂ ਨਾਮ ਤੋਂ ਜਾਣਿਆ ਜਾਂਦਾ ਹੈ, ਤੇ ਇਹ ਮੇਰੇ ਕੋਲ ਹੈਗਾ ਸੇਂਦਾ ਨਮਕ ਦਾ, ਦੇਖ ਲਓ। ਤੇ ਸੋ ਮੈਂ ਹੁਣ ਕੀ ਕਰੂੰਗੀ, ਇਹਦੇ ਵਿੱਚ ਸੇਂਦਾ ਨਮਕ ਮਿਕਸ ਕਰ ਦੂੰਗੀ। ਲਓ ਜੀ, ਸੇਂਦੇ ਨਮਕ ਦੇ ਢੇਲੇ ਜਿਹੇ ਬਣੇ ਪਏ ਤੇ ਆਪਾਂ ਇਹਦੇ ਵਿੱਚ ਕੁੱਟ ਲੈਂਦੇ ਹਾਂ। ਜੇ ਕਾਲਾ ਨਮਕ ਹੈਗਾ ਤਾਂ ਤੁਸੀਂ ਕਾਲਾ ਨਮਕ ਪਾ ਸਕਦੇ ਹੋ, ਤੇ ਬਾਕੀ ਜੇ ਨਹੀਂ ਤਾਂ ਸੇਂਦਾ ਨਮਕ ਤੁਸੀਂ ਦੂਜੇ ਨੰਬਰ ਤੇ ਪਾ ਸਕਦੇ ਹੋ। ਲਓ ਜੀ, ਆਪਾਂ ਹੁਣ ਇਹਨੂੰ ਨਾ ਡਲੀਆਂ ਜਿਹੀਆਂ ਅਸੀਂ ਇਹਨੂੰ ਕੁੱਟ ਲੈਂਦੇ ਹਾਂ।
ਉਹ ਪੀਸਿਆ ਗਿਆ ਆਪਣਾ ਸੇਂਦਾ। ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਆਪਾਂ ਜਿਹੜਾ ਆਹ ਹੈ, ਇਹਦੇ ਵਿੱਚ ਆਪਾਂ ਮਿਕਸ ਕਰ ਲਾਂਗੇ। ਤੁਹਾਨੂੰ ਦਿਖਾਈ ਜਾਂਦੀ ਨਾਲ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਇਹਨੂੰ ਮਿਕਸ ਕਰ ਦਾਂਗੇ। ਲਓ ਜੀ, ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਰਲਾਈ ਚੱਲੋ। ਲਓ ਜੀ, ਇਹਦੇ ਵਿੱਚ ਹੁਣ ਆਪਾਂ ਮਿਕਸ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ। ਇੱਕ ਸਾਰ ਕਰ ਲਾਂਗੇ, ਇੱਕ ਜਿੰਦ ਜਾਨ ਜਿਹਨੂੰ ਕਹਿੰਦੇ ਆ, ਉਹ ਕਰ ਦਾਂਗੇ ਆਪਾਂ ਇਹਦਾ। ਆਪਣਾ ਲੱਸੀ ਵਾਲਾ ਲੂਣ ਆ, ਉਹ ਤਿਆਰ ਹੋ ਗਿਆ। ਸਾਡੀ ਵੀਡੀਓਜ਼ ਵਧੀਆ ਲੱਗਦੀ ਤੇ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ। ਪਲੀਜ਼ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿੱਦਾਂ ਦਾ ਲੱਗੀ ਤੁਹਾਨੂੰ ਸਾਡੀ ਰੈਸਪੀ। ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਲਓ ਜੀ, ਆਪਾਂ ਆ ਗਏ ਦੂਜੀ ਵਾਰ ਨਹਾ ਧੋ ਕੇ ਤੇ ਚਲੋ ਜੀ, ਟਾਈਮ ਹੋ ਗਿਆ ਹੈਗਾ 9:15 ਵਜੇ ਤੇ ਅਸੀਂ ਕਰਦੇ ਬ੍ਰੇਕਫਾਸਟ। ਤੇ ਬ੍ਰੇਕਫਾਸਟ ਵਿੱਚ ਹੈਗਾ ਆਪਣਾ you know poha ਤੇ ਆਪਾਂ ਬਣਾਈ ਸੀਗੀ, ਦਹੀਂ ਹੈ ਨਹੀਂ ਸੀ ਅੱਜ, ਤੇ ਆਪਾਂ ਬਣਾਈ ਸੀ ਦੂਜੀ, ਕੀ ਨਾਂ ਲੈਂਦੇ ਆ, ਪੇਠੇ ਸਬਜ਼ੀ। ਤੇ ਮੈਂ ਥੋੜ੍ਹੀ ਪੇਠੇ ਸਬਜ਼ੀ ਲਈ, ਨਾਲ ਗਲਾਸ ਲੱਸੀ ਦਾ। ਚਲੋ ਜੀ, ਬ੍ਰੇਕਫਾਸਟ ਕਰਦੇ, ਉਹ ਤੋਂ ਬਾਅਦ ਮਿਲਦੇ ਤੁਹਾਨੂੰ। ਕਿੰਨਾ ਕਿੰਨਾ ਪੀਓਗੇ? ਹੈਂ? ਠੰਡਾ ਨਹੀਂ ਪੀਂਦੇ ਹੁੰਦੇ ਬੱਚੇ। ਠੰਡਾ ਹੀ ਹੁੰਦਾ, ਠੰਡਾ ਹੀ ਹੁੰਦਾ। ਹਾਂ, ਠੰਡਾ ਪੀਂਦੇ ਹੁੰਦੇ ਆ? ਠੰਡਾ ਨਹੀਂ ਪੀਂਦੇ, ਬਾਹਰ ਹੋ ਜਾਂਦੇ ਕਾਕੇ। ਤੱਤਾ ਤੋਤਾ ਵੀ ਨਹੀਂ ਪੀਂਦੇ, ਠੀਕ ਠਾਕ ਪੀਂਦੇ ਹੁੰਦੇ, ਨਾ ਠੰਡਾ ਨਾ ਤੱਤਾ। ਓਕੇ, ਫਿਰ ਧੁੱਪ ਦੇ ਵਿੱਚ ਜਾਈਦਾ ਪੁੱਤ, ਬਾਹਰ ਹੋ ਜਾਈਦਾ। ਠੀਕ ਹੈ? ਓਕੇ, ਓਕੇ ਕਰ ਦੋ, ਓਕੇ ਕਰ ਦੇ, ਓਕੇ ਆ ਗਿਆ। ਲਓ ਜੀ, ਜਪਜੋਤ ਨਾ ਕੋਈ ਨਾ ਕੋਈ ਮੁੱਕੇ ਰਹਿੰਦਾ, ਖਾਣ ਪੀਣ ਦਾ ਸਮਾਨ ਮੁੱਕਿਆ ਪਿਆ ਸੀ। ਇੱਕ ਤਾਂ ਰੋਟੀ ਵਾਲਾ ਪੇਪਰ ਮੁੱਕਿਆ ਪਿਆ ਸੀਗਾ, ਉਹ ਲੈ ਕੇ ਆਂਦਾ। ਜੱਪ, ਹੁਣ ਕੀ ਖਾਈ ਜਾਂਦੇ ਹੋ? ਆ ਕਿੰਡਰ ਜੋਏ ਵੇਖ ਲਿਆ ਉੱਥੇ, ਇਹਦੇ ਵਿੱਚੋਂ ਤੁਹਾਨੂੰ ਪਤਾ ਨਿਕਲਦਾ ਤਾਂ ਕੁਛ ਹੈ ਨਹੀਂਗਾ। ਉਹੀ 40 45 ਰੁਪਏ ਲਾ ਲਿਆ, 45 ਕਿ 50 ਰੁਪਏ ਦਾ। ਇਹ ਜਵਾਕ ਤੁਹਾਨੂੰ ਪਤਾ ਜਿੱਦ ਕਰਨ ਲੱਗ ਜਾਂਦੇ ਆ। ਗਰਮੀ ਬਹੁਤ ਜ਼ਿਆਦਾ ਬਾਹਰ ਤਾਂ ਨਾ, ਜਦੋਂ ਤਾਂ ਗਈ ਹਾਂ ਤਾਂ ਕੋਈ ਗਰਮੀ ਨਹੀਂ ਸੀ, ਐਵੇਂ ਕਹਾਂ ਮੌਸਮ ਪੂਰਾ ਠੰਡਾ ਸੀ ਤੇ ਆਉਣ ਲੱਗਿਆ ਅੱਗ ਵਰ ਗਈ। ਮੈਂ ਕਿਹਾ ਜਾਂਦੀ ਬਾਕੀ ਪਾਊਡਰ ਪੂਡਰ ਤੇ ਹੋਰ ਸਮਾਨ ਲੈਣਾ ਸੀ, ਲਟਰ ਪਟਰ। ਲਓ ਜੀ, ਟਾਈਮ ਹੋ ਗਿਆ 8 ਵਜੇ ਦਾ ਤੇ ਜੱਪ ਦੇ ਪਾਪਾ ਤਾਂ ਗਏ ਹੋਏ ਆ। ਲਓ ਜੀ, ਟਾਈਮ ਹੋ ਗਿਆ 8 ਵਜੇ ਦਾ ਤੇ ਜੱਪ ਦੇ ਪਾਪਾ ਗਏ ਹੋਏ ਆ ਖੇਤ, ਰੇਹ ਵਗੈਰਾ ਪਾਉਣੀ ਸੀ ਪੱਠਿਆਂ 'ਚ। ਤੇ ਉਹ ਜੱਪ ਇੱਥੇ ਲੇਸ ਖਾਈ ਜਾਂਦਾ ਸੀ, ਲੇਸ ਖਾਂਦਾ ਖਾਂਦਾ ਉਹ ਬਾਹਰ ਚਲਾ ਗਿਆ।
ਦਾਦੀ ਕੋਲ ਚਲਾ ਗਿਆ। ਤੇ ਮੇਰੇ ਨਾ ਕੰਨ ਦੇ ਵਿੱਚ ਨਾ ਪਤਾ ਨਹੀਂ ਕੀ ਕੱਲ੍ਹ ਪਾਣੀ ਪੂਣੀ ਪੈ ਗਿਆ ਕੰਨ ਦੇ ਵਿੱਚ ਨਾ, ਛਾਂ ਛਾਂ ਜਿਹੀ ਹੋਈ ਜਾਂਦੀ ਸੀ। ਹੁਣ ਮੈਂ ਇਹਦੇ 'ਚ ਸਰ੍ਹੋਂ ਦਾ ਤੇਲ ਪਾਇਆ, ਗਰਮ ਕਰਕੇ ਮੁੱਧੀ ਕਰਕੇ ਪੈ ਗਈ ਸੀ, ਫਿਰ ਹੁਣ ਖੋਲ੍ਹਿਆ ਐਂ ਕਰਕੇ, ਸ਼ਾਇਦ ਸਹੀ ਹੋ ਜਾਏ। ਕਹਿੰਦੇ ਹੁੰਦੇ ਨਾ ਸਰ੍ਹੋਂ ਦਾ ਤੇਲ ਪਾ ਲਓ ਨਾ ਗਰਮ ਕੰਨ ਦੇ ਵਿੱਚ, ਜਿਵੇਂ ਕੋਈ ਕੰਨ ਦੇ ਵਿੱਚ ਕੀੜੀ ਵੜ ਜਾਂਦੀ ਜਾਂ ਮੱਖੀ ਵੜ ਜਾਂਦੀ ਨਾ ਕੰਨ ਦੇ ਵਿੱਚ, ਤੇ ਸਰ੍ਹੋਂ ਦਾ ਤੇਲ ਗਰਮ ਕਰਕੇ ਤੇ ਉਹਦੀਆਂ ਬੂੰਦਾਂ ਪਾ ਲਓ ਕਹਿੰਦੇ। ਜਿਵੇਂ ਆਪਣੇ ਆਹ ਕੰਨ 'ਚ ਤਾਂ ਐਂ ਕਰਕੇ ਪੈ ਕੇ ਤੇ ਇਹ 'ਚ ਬੂੰਦਾਂ ਪਾ ਲਓ ਤੇ ਤੁਹਾਨੂੰ ਮਹਿਸੂਸ ਹੋਊਗਾ, ਜਿਵੇਂ ਜਿਵੇਂ ਅੰਦਰ ਜਾਊਗਾ ਨਾ ਤੇਲ ਮਹਿਸੂਸ ਹੁੰਦਾ। ਜਿਵੇਂ ਮੰਨ ਕੇ 15-20 ਮਿੰਟ ਤੁਸੀਂ ਐਂ ਪੈ ਜਾਓ, ਉਹ ਤੋਂ ਬਾਅਦ ਭਾਵੇਂ ਐਂ ਕਰਕੇ ਤੇ ਸਾਫ਼ ਹੋ ਜਾਂਦਾ, ਨਿਕਲ ਜਾਂਦੀ ਹੈ ਨਾਲ ਦੀ ਨਾਲ। ਕੀੜੀ ਹੋਵੇ ਤੇਲ ਦੇ ਨਾਲ ਹੀ ਵਾਪਸ ਆ ਜਾਂਦੀ ਹੈ। ਮੈਂ ਤਾਂ ਕਿੰਨੀ ਵਾਰ ਕੀਤਾ ਹੋਇਆ, ਕਈ ਵਾਰ ਮੱਖੀ ਵੜ ਜਾਂਦੀ ਹੈ, ਜਿਵੇਂ ਕੀੜੀ ਤਾਂ ਮੇਰੇ ਵੜੀ ਹੈ ਮੈਨੂੰ ਪਤਾ। ਕਈ ਵਾਰ ਗਰਮੀ ਦੇ ਵਿੱਚ ਆਪਣੇ ਸੁੱਤੇ ਪਏ ਤੇ ਕੀੜੀ ਵੜ ਹੀ ਜਾਂਦੀ ਹੈ ਨਾ, ਤੇ ਫਿਰ ਖੁਰਕ ਜਿਹੀ ਹੁੰਦੀ ਰਹਿੰਦੀ ਆ, ਕੁਛ ਤੁਰਦਾ ਤੁਰਦਾ ਜਿਵੇਂ ਮਹਿਸੂਸ ਹੁੰਦਾ ਰਹਿੰਦਾ। ਫਿਰ ਜਦ ਤੇਲ ਪਾ ਕੇ ਤੇ ਆਪਾਂ ਕਰੀਏ ਨਾ ਤੇ ਤੇਲ ਦੇ ਨਾਲ ਨਿਕਲ ਆਉਂਦੀ ਹੈ ਬਾਹਰ। ਇਹ ਵੀ ਇੱਕ ਪ੍ਰਕਾਰ ਦਾ ਨੁਸਖਾ ਹੀ ਹੈ। ਕੰਨ ਦੇ ਵਿੱਚ ਕੋਈ ਚੀਜ਼ ਵੜ ਗਈ ਤਾਂ ਗਰਮ ਕਰਕੇ ਤੇਲ, ਉਹਦੀਆਂ ਕੁਛ ਕੁ ਬੂੰਦਾਂ ਐਂ ਕਰਕੇ, ਜਿਵੇਂ ਜਿਹੜੇ ਕੰਨ 'ਚ, ਜੇ ਇੱਧਰਲੇ ਤਾਂ ਐਂ ਕਰਕੇ ਪੈ ਜਾਓ ਤੇ ਪਾ ਕੇ ਬੂੰਦਾਂ ਤੋਂ 20-25 ਮਿੰਟ ਇੱਦਾਂ ਹੀ ਪਏ ਰਹੋ ਤੇ ਉਹ ਜਿਹੜੀ ਚੀਜ਼ ਹੋਊਗੀ ਉਹ ਤੇਲ ਦੇ ਕੋਲ, ਤੇਲ ਉਹਦੇ ਕੋਲ ਚਲਾ ਜਾਊਗਾ, ਫਿਰ ਉਹ ਉਵੇਂ ਤੇਲ ਦੇ ਨਾਲ ਹੀ ਬਾਹਰ ਆ ਜਾਂਦੀ। ਜਦੋਂ ਆਪਾਂ ਟੇਢਾ ਕਰਦੇ ਹਾਂ ਕੰਨ, ਉਹ ਬਾਹਰ ਆ ਜਾਂਦੀ। ਇਹ ਇੱਕ ਨੁਸਖਾ ਹੀ ਹੈ ਇੱਕ ਹਿਸਾਬ ਦਾ। ਉਹ ਵੀ ਤਾਂ ਦੱਸਿਆ ਤੁਹਾਨੂੰ, ਮੇਰੇ ਕੰਨ 'ਚ ਮੈਂ ਤੇਲ ਪਾ ਕੇ ਹਟੀ ਨਾ। ਚਲੋ ਜੀ, ਹੁਣ ਬਸ ਜਪਜੋਤ ਦੇ ਪਾਪਾ ਗਏ ਸੀ ਰੇਹ ਪਾਉਣ, ਆਉਂਦੇ ਹੋਣਗੇ ਉਹ ਵੀ, ਰੋਟੀ ਵਗੈਰਾ ਖਾ ਗਏ ਸੀ ਉਹ। ਪਾਪਾ, ਬੇਟੇ ਕੀ ਕਰੀ ਜਾਂਦੇ ਹੋ? ਬੋਤਲ ਲਾਈ ਜਾਂਦੇ ਦਾਦੀ ਦੀ? ਕੀ ਲਾ? ਉਹ ਕੀ ਆ? ਕੀ ਕਹੀ ਜਾਂਦੇ ਸੀ? ਕੀ ਲਾ? ਕੀ? ਉਹ ਕੀ ਆ? ਕਿਹਦੇ ਆ? ਹੈਂ? ਇਹ Manpreet ਦੇ ਆ? ਕਿਹੜੇ Manpreet ਦੇ ਆ? ਤੁਸੀਂ ਦੇਖੇ ਆ Manpreet ਦੇ ਪਾਏ? ਦਿਖਾਓ ਕਿਹੜੇ ਕਹੀ ਜਾਂਦੇ Manpreet ਦੇ ਆ। ਅੱਛਾ, Manpreet ਦੇ ਪਾਈ ਫਿਰਦੀ ਹੈ ਦਾਦੀ, ਹੈਂ? ਤੁਹਾਨੂੰ ਪਤਾ ਹੈ Manpreet ਦੀ ਚੱਪਲਾਂ ਵੀ ਪਾ ਲੈਂਦੀ ਦਾਦੀ? ਹਾਂ, ਇਹ ਤਾਂ Manpreet ਨੇ ਪਾਏ ਹੋਏ ਆ। ਇਹ ਤਾਂ ਨਾ ਆਪਣੀ ਦਾਦੀ ਦੇ ਆ ਕਿ Manpreet ਦੇ ਆ? Manpreet ਦੇ। ਇਹ ਮੇਰਾ ਨਾਂ ਲੈਣ ਤਾਂ ਬੜਾ ਸੋਹਣਾ ਲੱਗਦਾ। ਬੇਟਾ, Manpreet ਨਹੀਂ ਕਹਿਣਾ, ਮੰਮਾ ਨੂੰ ਮੰਮਾ ਜੀ ਕਹਿਣਾ, ਠੀਕ ਹੈ? Manpreet ਕਹਿਣਾ, ਤੈਨੂੰ ਫੇਵਰੇਟ ਆ Manpreet ਕਹਿਣਾ, ਅੱਛਾ ਲੱਗਦਾ। ਇਹ Manpreet ਕਹਿਣਾ ਬਹੁਤ ਵਧੀਆ ਲੱਗਦਾ ਨਾਂ ਮੇਰਾ। ਜੀ ਮਿਲਦੇ ਫਿਰ ਨੈਕਸਟ ਵਲੌਗ ਦਾ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਇੱਕ ਫੁੱਲ ਸਪੋਰਟ ਕਰਿਆ ਕਰੋ ਜੀ ਵੀਡੀਓ ਨੂੰ, ਤਾਂ ਹੀ ਬੰਦਾ ਮੋਟੀਵੇਟ ਹੋ ਕੇ ਆਪਣੀ ਵੀਡੀਓਜ਼ ਦੁਬਾਰਾ ਰੋਜ਼ ਬਣਾ ਕੇ ਅਪਲੋਡ ਕਰਨ ਦੀ ਕੋਸ਼ਿਸ਼ ਕਰਦਾ ਹੈ। ਸੋ ਮੋਟੀਵੇਟ ਕਰਿਆ ਕਰੋ ਵੀਡੀਓ ਲਾਈਕ ਕਰਕੇ, ਸ਼ੇਅਰ ਕਰਕੇ। ਚਲੋ ਜੀ, ਮਿਲਦੇ ਆਪਾਂ ਫਿਰ ਨੈਕਸਟ ਵੀਡੀਓ ਦੇ ਨਾਲ।